ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਤਾਰ ਹਰਕਮਲਪ੍ਰੀਤ ਸਿੰਘ ਖੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀਮਤੀ ਜਸਰੂਪ ਕੌਰ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਜੀ ਦੀ ਰਹਿਨਮਾਈ ਹੇਠ ਸੀਨੀਅਰ ਸਟਾਫ ਜਲੰਧਰ ਦਿਹਾਤੀ ਦੀ ਪੁਲਿਸ ਨੇ ਦੋ ਵਿਅਕਤੀਆਂ ਮੰਗਲ ਸਿੰਘ ਅਤੇ ਜਗਦੇਵ ਸਿੰਘ ਵਾਸੀਆਂ ਕਪੂਰਥਲਾ ਨੂੰ ਗੱਡੀ ਨੰਬਰ ਪੀਬੀ 10 ਐਚ ਜੇ 2832 ਜਿਸ ਵਿੱਚ ਆਰਮੀ ਦਾ ਸਮਾਨ ਲੋਡ ਸੀ ਉਹਨਾਂ ਨੂੰ ਕਾਬੂ ਕੀਤਾ ਉਹਨਾਂ ਨੂੰ ਸ਼ੱਕੀ ਹਾਲਚੂ ਚ ਕਾਬੂ ਕਰਦੇ ਹੋਏ ਉਹਨਾਂ ਪਾਸੋਂ 150 ਕਿਲੋਗ੍ਰਾਮ ਡੋਡੇ ਚੂਰਾ ਪੋਸਟ ਤੋਂ ਬਰੰਦ ਕੀਤੇ ਹਨ ਜੋ ਇਹ ਡੋਡੇ ਚੂਰਾ ਪੋਸਟ ਚਾਰਖੰਡ ਤੋਂ ਲਿਆ ਕੇ ਕਪੂਰਥਲਾ ਦੇ ਏਰੀਆ ਵਿੱਚ ਸਪਲਾਈ ਕਰਦੇ ਸਨ ਜੋ ਇਹਨਾਂ ਨੇ ਨਾਕੇ ਤੋਂ ਬਚਣ ਦੀ ਖਾਤਰ ਭਾਰਤੀ ਫੌਜ ਦਾ ਸਮਾਨ ਕਹਿ ਕੇ ਉਹਨਾਂ ਨੂੰ ਕਾਗਜ਼ ਨਾਕੇ ਤੇ ਦਿਖਾਉਂਦੇ ਸਨ ਤੇ ਅੱਗੇ ਨਿਕਲ ਜਾਂਦੇ ਸਨ ਇਹਨਾਂ ਦੇ ਜਿਹੜਾ ਹੋਰ ਇੱਕ ਸਾਥੀ ਬਲਵੰਤ ਸਿੰਘ ਹੈ ਜਿਸ ਦੀ ਭਾਲ ਵਿੱਚ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਇਹਨਾਂ ਖਿਲਾਫ ਮੁਕੱਦਮਾ ਨੰਬਰ 81 15 ਸੀ 6485 ਐਨਡੀਪੀ ਸੈਟ ਥਾਣਾ ਮਕਸੂਦਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।